ਜਦ ਮੈਂ ਗੱਲ ਕਰਾਂ ਪਿਛਲੇ 30-35 ਸਾਲਾਂ ਤੋਂ ਲਗਾਤਾਰ ਸ਼ਹਿਰਾਂ ਦੇ ਅੰਦਰ ਛੋਟੇ ਸ਼ਹਿਰਾਂ ਦੇ ਅੰਦਰ ਵੱਡੇ ਸ਼ਹਿਰਾਂ ਦੇ ਅੰਦਰ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇਗੇ ਪ੍ਰਾਈਵੇਟ ਡਿਵੈਲਪਰ ਨੇ ਜਿਹੜੇ ਉਹ ਆਪਣੀਆਂ ਆਪਣੀਆਂ ਕਲੋਨੀਆਂ ਬਣਾ ਕੇ ਲਗਾਤਾਰ ਵੇਚ ਰਹੇ ਨੇ ਔਰ ਉਹਨਾਂ ਵਿੱਚੋਂ ਕਾਫੀ ਸਾਰੇ ਡਿਵੈਲਪਰ ਜਿਹੜੇ ਨੇਗੇ ਬੜੇ ਅੱਛੇ ਢੰਗ ਦੇ ਨਾਲ ਸਰਕਾਰ ਦੇ ਸਾਰੇ ਐਕਟਾਂ ਦੇ ਅਧੀਨ ਪਾਪੜਾ ਦੇ ਤੀਨ ਦੂਸਰਿਆਂ ਦੇ ਦੀਨ ਇਨਫੋਰਮੇਸ਼ਨ ਜਿਹੜੀ ਆਪਣੀਆਂ ਪਰਮਿਸ਼ਨਾਂ ਲੈ ਕੇ ਕੰਮ ਕਰ ਰਹੇ ਸੀ ਪਰ ਲੇਕਿਨ ਉਹਦੇ ਨਾਲ ਦੀ ਨਾਲ ਇੱਕ ਬਹੁਤ ਵੱਡਾ ਮਾਫੀਆ ਪੰਜਾਬ ਦੇ ਅੰਦਰ ਜਿਹੜਾ ਕਿ ਅਕਾਲੀ ਦਲ ਦੇ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਮੇਂ ਕਾਂਗਰਸ ਪਾਰਟੀ ਦੇ ਸਮੇਂ ਪੰਜਾਬ ਚ ਪੈਦਾ ਹੋਇਆ ਇੱਕ ਕੋ ਲੈਣ ਮਾਫੀਆ ਜਿਹੜਾ ਪੰਜਾਬ ਦੇ ਕਿਸਾਨਾਂ ਤੋਂ ਸਸਤੇ ਭਾਅ ਦੇ ਉੱਤੇ ਜ਼ਮੀਂਦਾ ਲੈ ਕੇ ਚਾਰ ਬੰਦੇ ਇਕੱਠੇ ਹੋ ਕੇ ਚਾਰ ਕਿੱਲੇ ਇਸ ਕਿਸਾਨ ਤੋਂ ਚਾਰ ਕਿੱਲੇ ਇਸ ਕਿਸਾਨ ਤੋਂ ਚਾਰ ਕਿੱਲੇ ਉਸ ਤੋਂ ਚਾਰ ਉਸ ਤੋਂ ਔਰ ਦਸਾਂ ਕਿਸਾਨਾਂ ਤੋਂ ਜਮੀਨ ਜਿਹੜੀ ਆ ਖਰੀਦ ਕੇ ਵਾਅਦੇ ਵਿੱਚ ਇਕੱਠੇ ਹੋ ਕੇ ਗੈਰ ਕਾਨੂੰਨੀ ਕਲੋਨੀ ਦਾ ਰੂਪ ਦੇ ਕੇ ਉਹਨਾਂ ਲੋਕਾਂ ਨੂੰ ਵੇਚ ਦਿੰਦੇ ਸੀ ਔਰ ਨਾ ਉਸ ਕਲੋਨੀ ਦੇ ਅੰਦਰ ਸੀਵਰੇਜ ਹੁੰਦਾ ਸੀ ਨਾ ਕੋਈ ਠੰਗ ਦੀ ਸੜਕ ਹੁੰਦੀ ਸੀ ਨਾ ਕੋਈ ਉਹਦੇ ਅੰਦਰ ਇਲੈਕਟ੍ਰਿਸਿਟੀ ਦਾ ਪ੍ਰੋਵੀਜ਼ਨ ਹੁੰਦਾ ਸੀ ਨਾ ਕੋਈ ਸੀਵਰੇਜ ਦਾ ਪ੍ਰੋਵੀਜ਼ਨ ਹੁੰਦਾ ਸੀਗਾ ਔਰ ਲਗਾਤਾਰ ਕਈ ਵਾਰ ਕਈ ਵਾਰ ਜਿਹੜਾ ਹੈਗਾ ਬਹੁਤ ਸਾਰੀਆਂ ਪਰਮਿਸ਼ਨਾਂ ਦੇਣ ਤੇ ਲੈਣ ਦੇ ਲਈ ਲੋਕਾਂ ਨੂੰ ਸੰਘਰਸ਼ ਕਰਨਾ ਪਿਆ ਬਾਹਰ ਜਗ੍ਹਾ ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ ਕਿ ਪ੍ਰੋਟੈਸਟ ਹੋਇਆ ਕਿ ਸਾਡੀ ਕਲੋਨੀ ਦੇ ਅੰਦਰ ਸੀਵਰੇਜ ਪਾਓ ਪਰ ਲੇਕਿਨ ਉਹ ਕਾਨੂੰਨੀ ਕੱਟੀ ਕਿਨੇ ਸੀ ਉਹ ਕਲੋਨੀ ਜਿਹੜੀ ਆ ਕਿਸੇ ਗੈਰ ਕਾਨੂੰਨੀ ਡਿਵੈਲਪਰ ਨੇ ਕੱਟੀ ਸੀ ਉਸ ਲੈਂਡ mafia ਨੇ ਕੱਟੀ ਸੀ ਜਿਹੜਾ ਮੈਂ ਸਮਝਦਾ ਉਸ ਸਮੇਂ ਦੀ ਸਰਕਾਰਾਂ ਦੇ ਮੰਤਰੀਆਂ ਨਾਲ ਰਲ ਕੇ ਉਸ ਸਮੇਂ ਦੇ ਸਰਕਾਰਾਂ ਦੇ ਲੋਕਾਂ ਨਾਲ ਰਲ ਕੇ ਗੈਰ ਕਾਨੂੰਨੀ ਤਦਕਾ ਕਰਦੇ ਸੀ। ਆਜਾ ਮੇਰੇ ਕੋਲ ਜਿੰਨਾ ਕ ਅੰਕੜਾ ਹੈਗਾ ਪਿਛਲੇ 10 ਸਾਲਾਂ ਦੇ ਅੰਦਰ ਪਿਛਲੇ 10 ਸਾਲਾਂ ਦੇ ਅੰਦਰ ਲਗਭਗ 30 ਹਜ਼ਾਰ ਏਕੜ 10 ਸਾਲਾਂ ਦੇ ਅੰਦਰ 30 ਹਜ਼ਾਰ ਏਕੜ ਜ਼ਮੀਨ ਜਿਹੜੀ ਕਿ ਪੰਜਾਬ ਦੇ ਕਿਸਾਨ ਦੇ ਉੱਤੋਂ ਲੈ ਕੇ ਉਹਦੇ ਉੱਪਰ ਛੋਟੀਆਂ-ਛੋਟੀਆਂ ਕਦੋਨੀਆਂ ਕੱਟ ਕੇ ਜਿਹਦੇ ਅੰਦਰ ਦਾ ਸਿਵਲ ਦਾ ਪ੍ਰਬੰਧ ਨਾ ਸੜਕ ਦਾ ਪ੍ਰਬੰਧ ਨਾ ਪਾਣੀ ਦਾ ਪ੍ਰਬੰਧ ਨਾ ਕਿਸੇ ਪਾਰਕ ਦਾ ਪ੍ਰਬੰਧ ਨਾ ਹੀ ਕਿਸੇ ਧਾਰਮਿਕ ਸਥਾਨ ਲਈ ਜਗ੍ਹਾ ਛੱਡੀ ਗਈ ਨਾ ਹੀ ਜਿਹੜਾ ਹੈਗਾ ਪ੍ਰੋਪਰ ਕੋਈ ਜਿਹੜੀ ਬਾਬਾ ਦੀ ਇਲੈਕਟ੍ਰਿਸਿਟੀ ਦੀ ਵਿਵਸਥਾ ਕੀਤੀ ਗਈ ਬਲਕਿ ਬੇਸਿਕ ਜਿਹੜੀਆਂ ਵਿਵਸਥਾਵਾਂ ਹੁੰਦੀਆਂ ਨਹੀਂ ਗਿਆ ਬੇਸਿਕ ਅਬਿਲਿਟੀਆਂ ਹੁੰਦੀਆਂ ਨਹੀਂ ਗਿਆ ਉਹਨਾਂ ਸਾਰੀਆਂ ਤੋਂ ਬਿਨਾ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਉਹ ਪਿਛਲੇ 10 ਸਾਲ ਤੋਂ ਕੰਮ ਕਰ ਰਿਹਾ ਸੀ ਔਰ 10 ਸਾਲ ਤੋਂ ਇਹ ਜਿਹੜੀਆਂ ਇਰੈਗੂਲਰ ਕਲੋਨੀਆਂ ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਪੰਜਾਬ ਤੋਂ ਵਿੱਚ ਆਈਆਂ ਔਰ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਅਸੀਂ ਔਰ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ ਜਿਸ ਪਾਲਿਸੀ ਦੇ ਅਧੀਨ ਅਸੀਂ ਐਮਸਾਈਡ ਕੀਤਾਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਆਪਣੀ ਫ੍ਰੀ ਵਿਲ ਦੇ ਨਾਲ ਬਿਨਾ ਕਿਸੇ ਦਬਾਅ ਦੇ ਡਰ ਦੇ ਭੇਤ ਦੇ ਭਾਵ ਦੇ ਸਰਕਾਰ ਨੂੰ ਲੈਂਡ ਪੁਲਿੰਗ ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਜ਼ਮੀਨ ਡਿਵੈਲਪ ਕਰਕੇ ਦੇਵੇ ਔਰ ਉਹ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਅਨੁਸਾਰ ਬਣਦਾ ਹਿੱਸਾ ਜਿਹੜਾ ਪਲਾਟ ਯਾ ਰਹਾਸੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੇਗਾ ਜਿਹੜਾ ਇਸ ਪਾਲਿਸੀ ਦੇ ਅਧੀਨ ਆਊਗਾ ਸਫਰ ਕੋਰਸੀ ਆਫਰ ਕੀਤੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪਰ ਲੇਕਿਨ ਪਿਛਲੇ ਕਾਫੀ ਸਮੇਂ ਦੇ ਉਤੋਂ ਕਾਫੀ ਸਾਰੀਆਂ ਜਿਹੜੀਆਂ ਪੋਲਿਟਿਕਲ ਪਾਰਟੀਆਂ ਨੇ ਕੀਆਂ ਉਹ ਬਹੁਤ ਹੀ ਕੂੜ ਪ੍ਰਚਾਰ ਕਰ ਰਹੀਆਂ ਨੇ ਕੀਆਂ ਬਹੁਤ ਹੀ ਗਲਤ ਪ੍ਰਚਾਰ ਕਰ ਰਹੀਆਂ ਨੇ ਕੀਆਂ ਉਹਨਾਂ ਨੂੰ ਉਦੋਂ ਕਿਸਾਨ ਯਾਦ ਨਹੀਂ ਆਇਆ ਜਦੋਂ 10 ਸਾਲਾਂ 'ਚ 3 ਤੋਂ ਹਜ਼ਾਰ ਤੋਂ ਉੱਪਰ ਏਕੜ ਜ਼ਮੀਨ ਜਿਹੜੀ ਆ ਕਿਸਾਨ ਦੀ ਕੌਡੀਆਂ ਪਾਖਰੀਤੀ ਗਈ ਉਦੋਂ ਪੰਜਾਬ ਦਾ ਕਿਸਾਨ ਚੇਤੇ ਨਹੀਂ ਆਇਆ ਕਿਉਂਕਿ ਉਸ ਸਮੇਂ ਪੰਜਾਬ ਦੇ ਲੈਂਡ ਮਾਫੀਆ ਦੇ ਨਾਲ ਰਲ ਕੇ ਉਹਨਾਂ ਕਿਸਾਨਾਂ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ ਬੁਰੀ ਤਰ੍ਹਾਂ ਲੁੱਟਿਆ ਉਹਨਾਂ ਦੀ ਜ਼ਮੀਨ ਖੋਈ ਹੁਣ ਜਦੋਂ ਅਸੀਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਆਗੇ ਹੁਣ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਸ ਜਿਹੜੀਆ ਪਾਲਿਸੀ ਆ ਉਹਦਾ ਵਿਰੋਧ ਕਰਨ ਦਾ ਯਤਨ ਕਰ ਰਹੇ ਨੇ ਪਰ ਲੇਕਿਨ ਅਸੀਂ ਪੰਜਾਬ ਦੇ ਕਿਸਾਨ ਨੂੰ ਸਪਸ਼ਟ ਕਰਨਾ ਚਾਹੁੰਦੇ ਆ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਕਿਸੇ ਨੂੰ ਵੀ ਤੰਗ ਪ੍ਰੇਸ਼ਾਨ ਨਹੀਂ ਕੀਤਾ ਜਾਊਗਾ ਬਲਕਿ ਉਹਨਾਂ ਦੀ ਆਜ਼ਾਦ ਮਰਜ਼ੀ ਦੇ ਨਾਲ ਜਿਹੜਾ ਇਹ ਜ਼ਮੀਨ ਲਈ ਜਾਊਗੀ ਔਰ ਡਿਵੈਲਪ ਕਰਕੇ 1000 ਜਿਹੜਾ ਗਾਜਾ ਉਹਨੂੰ ਰਹਾਇਸ਼ੀ ਤੌਰ ਤੇ ਇੱਕ ਏਕੜ ਚੋਂ ਔਰ 200 ਗਾਜ ਜਿਹੜੀ ਆ ਕਮਰਸ਼ੀਅਲ ਤੌਰ ਤੇ ਉਹ ਮਿਲੂਗੀ ਤੋ ਆਪਣੀ ਫਰੀ ਬਰਤੀ ਦੇ ਨਾਲ ਆਜ਼ਾਦ ਮਾਰਕੀਟ ਦੇ ਵਿੱਚ ਵੇਚ ਸਕਦਾਗਾ ਪਰ ਲੇਕਿਨ ਨਾ ਦੇ ਵਾਲੇ ਵੀ ਸਪਸ਼ਟ ਆ ਕਿ ਜੇਕਰ ਅਸੀਂ ਉਹ ਜ਼ਮੀਨ ਸਾਲ 2 ਸਾਲ 3 ਸਾਲ 4 ਸਾਲ ਜੇਕਰ ਅਸੀਂ ਜ਼ਮੀਨ ਨੂੰ ਡਿਵੈਲਪ ਕਰਨ ਚ ਸਮਾਂ ਲੱਗਦਾਗਾ ਜਿੰਨਾ ਸਮਾਂ ਲੱਗਦਾਗਾ ਤਾਂ ਉਹਦਾ ਅਸੀਂ 50000 ਰੁਪਇਆ ਪ੍ਰਤੀ ਏਕੜ ਸਾਲਾਨਾ ਮੁਆਵਜ਼ਾ ਜਿਹੜਾ ਉਸ ਕਿਸਾਨ ਨੂੰ ਦੇਵਾਗੇ ਜਦ ਤੱਕ ਅਸੀਂ ਉਸ ਜ਼ਮੀਨ ਨੂੰ ਪੂਰੀ ਤਰ੍ਹਾਂ ਡਵੈਲਪ ਕਰਕੇ ਉਹਨੂੰ ਜਿਹੜਾ ਹੈਗਾ ਵੇਚਣ ਦੇ ਯੋਗ ਨਹੀਂ ਬਣਾਉਂਦੇ ਸੋ ਮੇਰਾ ਕਹਿਣ ਦਾ ਪਾਵ ਆ ਕਿ ਆਵਾਮੀ ਪਾਰਟੀ ਦੀ ਸਰਕਾਰ ਨਾ ਕਿਸੇ ਤੋਂ ਜ਼ਬਰਦਸਤੀ ਨਾ ਕਿਸੇ ਤੋਂ ਧੱਕੇ ਦੇ ਨਾਲ ਨਾ ਕਿਸੇ ਤੋਂ ਜਿਹੜਾ ਹੈਗਾ ਡਰਾ ਕੇ ਧਮਕਾ ਕੇ ਬਿਲਕੁਲ ਨਹੀਂ ਬਿਲਕੁਲ ਸਪਸ਼ਟ ਕਰਦੇ ਆ ਕਿ ਲੈਂਡ ਪੁਲਿੰਗ ਪਾਲਿਸੀ ਦੇ ਅਧੀਨ ਉਸ ਕਿਸਾਨ ਨੂੰ ਜਿਹੜਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਜ਼ਮੀਨ ਜਿਹੜੀ ਚਾਹੂਗਾ ਉਹਦਾ ਅਸੀਂ ਵੈਲਕਮ ਕਰਾਂਗੇ ਸਵਾਗਤ ਕਰਾਂਗੇ ਹੁਣ ਵੀ ਬਹੁਤ ਸਾਰੀਆਂ ਐਪਲੀਕੇਸ਼ਨ ਜਿਹੜੀਆਂ ਨੇਗੀਆਂ ਪਟਿਆਲਾ ਦੇ ਅੰਦਰ ਸੰਗਰੂਰ ਦੇ ਅੰਦਰ ਬਠਿੰਡਾ ਦੇ ਅੰਦਰ ਮਹਾਰੀ ਦੇ ਅੰਦਰ ਲੁਧਿਆਣਾ ਦੇ ਅੰਦਰ ਅਮਰਸਰ ਦੇ ਅੰਦਰ ਕਾਫੀ ਸਾਰੇ ਸ਼ਹਿਰਾਂ ਦੇ ਅੰਦਰ ਮੈਂ ਅੰਕੜਾ ਕੰਪਾਈਲ ਕਰਕੇ ਜਦੋਂ ਅਗਲੀ ਵਾਰ ਆਪਾਂ ਮਿਲਾਂਗੇ ਇਸ ਗੱਲ ਨੂੰ ਦੇਖ ਕੇ ਤੁਹਾਨੂੰ ਅੰਕੜਾ ਕੰਪਾਈਲ ਕਰਕੇ ਮੈਂ ਦੇਵਾਂਗਾ ਕਿ ਕਿੰਨੇ ਸਾਰੇ ਕਿਸਾਨਾਂ ਨੇ ਹੁਣ ਤੱਕ ਜਿਹੜੀ ਆ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪੰਜਾਬ ਸਰਕਾਰ ਨੂੰ ਆਫਰ ਕੀਤਾਗਾ ਕਿ ਸਾਡੀ ਜ਼ਮੀਨ ਨੂੰ ਡਿਵੈਲਪ ਕਰਕੇ ਦਿਓ ਤਾਂ ਕਿ ਅਸੀਂ ਜਿਹੜਾ ਹੈਗਾ ਅੱਛੇ ਤਰੀਕੇ ਦੇ ਨਾਲ ਇੱਥੇ ਜਿਹੜੀ ਹੈ ਕੋਈ ਕਲੋਨੀ ਬਣ ਸਕੇ ਨਹੀਂ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਮਸ਼ਰੂਮਿੰਗ ਦੀ ਤਰ੍ਹਾਂ ਪੰਜਾਬ ਚੁੱਕ ਰਹੀਆਂ ਨੇ ਗਿਆ ਔਰ ਦੇਸ਼ ਦੇ ਦੂਜੇ ਸੂਬੇ ਚੁੱਕ ਰਹੀਆਂ ਨੇ ਗਿਆ ਔਰ ਉੱਥੇ ਕੋਈ ਬੇਸਿਕ ਸਹੂਲਤਾਂ ਦਾ ਕੋਈ ਪ੍ਰਬੰਧ ਨਹੀਂ ਹੁੰਦਾ ਔਰ ਇਸ ਕਰਕੇ ਜਿਹੜੇ ਆਮ ਜਨਤਾ ਇਹਨਾਂ ਨੇ ਹੱਕ ਹਲਾਲ ਦੀ ਕਮਾਈ ਕਰਕੇ ਕਰੋੜਾਂ ਰੁਪਏ ਜਿਹੜੇ ਦੇ ਬਰਬਾਦ ਹੋ ਜਾਂਦੇ ਨੇ ਕੋਈ ਹਰੇਕ ਮਲਾਜਮਾ ਮੰਨ ਲਓ ਕੋਈ ਉਹ ਬਚਾਰਾ ساری ਉਮਰ ਕਮਾਈ ਕਰਕੇ ਰਿਟਾਇਰਮੈਂਟ ਤੇ 200 ਗਜ ਦਾ ਪਲਾਟ ਖਰੀਦਦਾਗਾ ਜਦੋਂ ਕੋਈ ਦਾ پلاਟ ਖਰੀਦਦਾਗਾ ਪਰੰਥ ਵਿੱਚ ਕੀ ਹੁੰਦਾਗਾ ਕਿ ਉਹ ਇੱਕ ਟੈਕਸਿਕ ਕਲੋਨੀ ਚਾਬਰ ਫਸਦਾਗਾ ਉਹ ਥੋੜਾ ਜਿਹਾ ਹੁੰਦਾ ਕਿ ਮੈਨੂੰ ਜੀ 2000 ਰੁਪਏ ਸਸਤਾ ਮਿਲ ਗਿਆ ਔਰ ਉਸ ਕਲੋਨੀ ਦਾ ਸ਼ਿਕਾਰ ਹੋ ਜਾਂਦਾਗਾ ਔਰ ਉਹ ਡਿਵੈਲਪਰ ਸ਼ਿਕਾਰ ਬਣਾ ਲੈਂਦਾਗਾ ਉਹ ਗੈਰ ਕਾਨੂੰਨੀ ਕਲੋਨੀ ਦਾ ਸ਼ਿਕਾਰ ਬਣਾ ਲੈਂਦਾਗਾ ਉਹ 2-4000 ਸਸਤੇ ਦੇ ਚੱਕਰ ਦੇ ਵਿੱਚ ਉਹ ਲੈ ਲੈਂਦਾਗਾ ਔਰ ਉਸ ਤੋਂ ਬਾਅਦ ਨਾ ਉੱਥੇ ਕੋਈ ਸੀਵਰੇਜ ਹੁੰਦਾਗਾ ਨਾ ਉੱਥੇ ਕੋਈ ਪਾਣੀ ਹੁੰਦਾਗਾ ਨਾ ਉੱਥੇ ਕੋਈ ਬਿਜਲੀ ਹੁੰਦੀ ਆ ਨਾ ਉੱਥੇ ਕੋਈ ਸੜਕ ਹੁੰਦੀ ਆ ਬਾਹ ਦੇ ਬਹੁਤ ਲੋਕ ਜਿਹੜੇ ਦੇਖੇ ਸਰਕਾਰਾਂ ਦੇ ਖਿਲਾਫ ਇੱਕ ਪ੍ਰੋਟੈਸਟ ਕਰਦੇ ਰਹਿੰਦੇ ਨੇ ਪਰ ਲੇਕਿਨ ਸਰਕਾਰ ਦੇ ਜਿਹੜੀ ਪਾਲਿਸੀ ਲੈਂਦੀ ਆ ਇਹਨੂੰ ਬਿਲਕੁਲ ਸੋਚ ਸਮਝ ਕੇ ਵਿਚਾਰ ਕੇ ਜੜੀਆ ਲੈ ਕੇ ਨੇ ਧੰਨਵਾਦ ਥੈਂਕ ਯੂ